ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਆ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ ਆ। ਤੇ ਮਾਰਨਿੰਗ ਮਾਰਨਿੰਗ ਹੋ ਗਈ, ਆਪਾਂ ਉੱਠ ਖੜੇ ਸੀ, ਬ੍ਰੇਕਫਾਸਟ ਵਗੈਰਾ ਆਪਾਂ ਕਰ ਲਿਆ ਸੀਗਾ ਤੇ ਹੁਣ ਅਸੀਂ ਉੱਠੇ ਸੀਗੇ।
ਜੇ ਨਾ ਵੀ ਹੋਏ ਤਾਂ ਸਾਡਾ ਵਲੌਗ ਵੇਖ ਕੇ ਹੋ ਜਾਓਗੇ। ਇਹ ਵੀ ਅਸੀਂ ਚੱਲਿਆ ਸਾਰਾ
ਅੱਜ ਸਾਡੀ ਬੇਟੀ ਹੈ ਜਿਹੜੀ ਉਹ ਪੂਰੇ 1 ਮੰਥ ਦੀ ਹੋ ਗਈ ਆ ਤੇ ਅਸੀਂ ਉਹਦਾ ਕੇਕ ਵਗੈਰਾ ਕੱਟਣਾ ਹੈ। ਤੇ ਇਸੇ ਮੌਕੇ ਤੇ ਸਾਡਾ ਇੰਡੀਆ ਤੋਂ ਪਾਰਸਲ ਆ ਚੁੱਕਿਆ ਹੈ, ਜਿਹਦੇ ਵਿੱਚ ਸਾਡੀ ਬੇਟੀ ਦੇ ਕੱਪੜੇ ਤੇ ਸਾਡੇ ਕੱਪੜੇ ਇੰਡੀਆ ਤੋਂ ਭੇਜੇ ਹੋਏ ਨੇ। ਮੌਕੇ ਤੇ ਅੱਜ ਜਿਹੜਾ ਸਾਡਾ ਪਾਰਸਲ ਆ ਉਹ ਵੀ ਇੰਡੀਆ ਤੋਂ ਆ ਗਿਆ ਵਾ।
ਖਾਣਾ ਕਦੇ ਕਦੇ ਕੁਛ ਖਾ ਵੀ ਲੈਣਾ। ਆਹ ਚੰਗੀ ਨੂੰ ਤੇ ਹੁਣ ਜਦੋਂ ਛੱਡ ਸਕਦਾ ਫਿਰ ਵੀ ਵੇਖ ਨਾ।
ਤੇ ਹੁਣ ਪਹਿਲਾਂ ਅਸੀਂ ਜਿਹੜਾ ਪਾਰਸਲ ਆ ਉਹਦੀ ਹੀ ਓਪਨਿੰਗ ਕਰਾਂਗੇ, ਉਸ ਤੋਂ ਬਾਅਦ ਹੀ ਆਪਾਂ ਜਿਹੜਾ ਸੈਲੀਬ੍ਰੇਟ ਕਰਾਂਗੇ ਬਰਥਡੇ।
ਬਸ
ਤੇ ਨਾਲੇ ਅੱਜ ਸਾਡੇ ਬੇਟੀ ਦਾ ਫੇਸ ਵੀ ਆਪਾਂ ਜਿਹੜਾ ਰਿਲੀਵ ਕਰ ਦੇਣਾ ਹੈਗਾ ਵਾ ਵਲੌਗ ਵਿੱਚ।
ਜੇ ਕੰਮ ਹੈ ਨਹੀਂ ਤਾਂ ਢੋਕ ਜਾ।
ਤੇ ਪਹਿਲਾਂ ਪਾਰਸਲ, ਚਲੋ ਜੀ ਪਾਰਸਲ ਓਪਨ ਹੋ ਗਿਆ ਵਾ,
ਤੜਾ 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 ਤੜਾ। ਲੋ
ਕੱਢੋ ਕੱਪੜੇ। ਇੱਧਰ ਨੂੰ ਕਰੀ, ਮੇਰੇ ਵੱਲ ਨੂੰ, ਇੱਧਰ ਨੂੰ।
ਚਲੋ ਲੋ ਦੇਖੋ, ਇਹਨੇ ਬੌਸ ਹੋਣਾ ਦੀ ਲੋੜ ਤਾਂ ਉੱਤੇ ਹੀ ਪਈ ਆ।
ਆਹ ਸੂਟ ਤਾਂ ਸਾਡੇ ਮੇਰੇ ਪਹਿਲਾਂ ਵਾਲੇ ਆ ਤੇ ਪਹਿਲਾਂ।
ਵਾਹਿਗੁਰੂ।
ਤੇ ਹੁਣ ਆਪਾਂ ਜਿਹੜੇ ਕੱਪੜੇ ਆ ਉਹ ਸਾਰੇ ਤੁਹਾਨੂੰ ਦਿਖਾਵਾਂਗੇ, ਨਾਲੇ ਰੱਖਾਂਗੇ।
ਕੱਪੜੇ ਵਾਲੀ ਦਾ ਤਾਂ ਆਪ ਹੀ ਕਰਾ ਤੀ ਹੱਥ।
ਹੂੰ।
ਨਹੀਂ, ਆਹ ਬੜਾ ਸੋਹਣਾ ਸੂਟ ਆ। ਲੈ, ਆਹ ਦੋਨੋਂ ਸੂਟ ਸੋਹਣੇ ਆ, ਇੱਕ ਤਾਂ ਉਹ ਨੀਲਾ ਜਿਹਾ ਤੇ ਇੱਕ ਆਹ।
ਕਿਹੜਾ?
ਆਹ ਗ੍ਰੀਨ ਤੇ ਆਹ ਪਰਪਲ ਹੀ ਜ਼ਿਆਦਾ ਸੋਹਣੇ।
ਕਿਹੜਾ ਵਾਲਾ?
ਕਿਤੇ ਮੇਰੀ ਵਹੁਟੀ ਹੁੰਦੀ ਤਾਂ ਮੈਂ ਇੱਕ ਖੋਹ ਲੈਂਦਾ ਤੁਹਾਡੇ ਤੋਂ।
ਆ ਲੈ ਫਟ ਕੱਢ ਕੱਪੜੇ, ਬਹੁਤ ਸੋਹਣੇ ਆ ਕੱਪੜੇ।
ਬੜੇ ਸੋਹਣੇ ਆ।
ਇਹ ਉੱਧਰ ਹੀ ਰੱਖ ਦੇ।
ਇਹ ਚੁੰਨੀਆਂ
ਨਹੀਂ ਨਹੀਂ, ਉੱਧਰ ਹੀ ਰੱਖ ਦੇ। ਹਾਂ, ਪਾ ਦੇ। ਆ ਰੱਖ।
ਲਓ, ਆਹ ਵੀ ਕਿਹਦਾ ਦਾ?
ਇਹ ਹਨੀ ਦਾ ਹੈ।
ਬਾਈ ਦਾ ਹੀ ਆਇਆ ਸਾਡੇ ਨਾਲ ਨਾ।
ਹੂੰ।
ਆਹ ਟਰੈਕ ਸੂਟ ਆ ਬਾਈ ਦਾ। ਮੈਂ ਤਾਂ ਸਟਾਰਟ ਵੀ ਕਰਤਾ।
ਹੁਣ ਸ਼ਰਟਾਂ ਪਹਿਲਾਂ ਪੋਚਣੀਆਂ ਪੈਣੀਆਂ।
ਮੈਂ ਤਾਂ ਪਤਾ ਨਹੀਂ ਕਿੱਡੇ ਕੁ ਵਿੱਚ ਪੀਪੇ ਘੱਲੇ ਹੋਣੇ ਘਰਦਿਆਂ ਨੇ। ਆਹ ਪੀਪੀਆਂ ਜੀਆਂ ਲੈ, ਆਹ ਕੋਈ ਪੰਜੀਰੀ ਆ ਯਾਰ।
ਆ ਤੇਰੀ ਆ, ਉਹ ਮੇਰੀ ਆ। ਤੂੰ ਵਿੱਚ ਬੋਲੀ ਕਿਉਂ ਜਾਨਾ ਹੈ?
ਏਦੂ ਜ਼ਿਆਦਾ ਤਾਂ ਜਦੋਂ ਜਿੰਮੀ ਨੇ ਕਤੂਰੇ ਦਿੱਤੇ ਸੀ
ਮੈਨੂੰ
ਇੰਨਾ
ਉਦੋਂ ਕਹਿੰਦਾ।
ਫਿਰ ਐਡਿਟ ਕਰਨਾ ਔਖਾ ਹੋ ਜਾਣਾ।
ਜ਼ਿਆਦਾ ਭਰਾ ਮੈਂ ਤੈਨੂੰ ਦੇਤੀ ਸੀ, ਇੱਦਾਂ ਜ਼ਿਆਦਾ ਤਾਂ ਮੈਂ ਤੈਨੂੰ ਦੇਤੀ ਸੀ ਤੇ ਨਹੀਂ।
ਉਹ ਗੱਲ ਤਾਂ ਉਹੀ ਆ।
ਨਾਲੇ ਭਰਾਵਾ ਮੈਨੂੰ ਔਖਾ ਹੋ ਜਾਣਾ ਨਾ ਫਿਰ, ਤੂੰ ਐਡਿਟ ਕਰਨਾ।
ਤੂੰ ਕਹ ਮੰਮਾ ਨੇ।
ਲਿਆ ਫੜਾ ਉਹਨਾਂ, ਤੂੰ ਕੱਢ।
ਮਿਊਟ ਕਰ ਦੋ।
ਇਹ ਤਾਂ ਉੱਥੇ ਹੀ ਰੱਖ ਦੇ। ਕੋਈ ਨਹੀਂ, ਫਿਰ ਕਹਿੰਦਾ
ਨਹੀਂ ਨਹੀਂ, ਇਹਨੂੰ ਮੈਂ ਭੇਜ ਕੇ ਤੂੰ ਭੇਜਿਆ ਪਾਉਂਦੇ ਸੀ, ਉਹਨੇ ਕਹਿੰਦਾ ਗਗਨ ਭੇਜਿਆ।
ਆ ਇੱਥੇ ਰੱਖ ਦੇ ਪੰਜੀਰੀ, ਇੱਥੇ
ਇਹ ਵੀ ਇੱਥੇ ਹੀ ਰੱਖ ਦੋ, ਮੇਜ਼ ਤੇ ਭਾਰ ਬਹੁਤ ਇਹਦਾ।
ਇਹਦੇ ਤੇ ਰੱਖ ਦੇ, ਇਹਦੇ ਤੇ ਸਿੱਧੀ ਕਰਕੇ। ਆ ਮੇਰੀ ਪੰਜੀਰੀ ਆਈ ਹੋਈ ਆ ਤੇ ਉਹ ਘਿਓ ਹੋਇਆ, ਉਹ ਦੇਸੀ ਘਿਓ ਆਇਆ ਹੈ ਇੰਡੀਆ ਤੋਂ।
ਇਹ ਮੈਂ ਹੂੰ, ਇਹ ਮੇਰੀ ਪੰਜੀਰੀ ਹੈ। ਇਹ ਮੈਂ ਹੂੰ, ਇਹ ਮੇਰੀ ਪੰਜੀਰੀ।
ਇਹ ਆ ਕੱਪੜੇ ਆਏ ਹੋਏ ਆ ਇੰਡੀਆ ਤੋਂ। ਆ ਸੂਟ ਨੇ ਤੇ ਆ ਹਨੀ ਦੇ ਟਰੈਕ ਸੂਟ ਨੇ, ਆ ਟਿੱਡੀਆਂ ਦੇ ਕੱਪੜੇ ਨੇ ਦੋਨਾਂ ਦੇ, ਤੇ ਆ ਫਰੋਕ ਵਗੈਰਾ ਇਹ ਨੇ ਇਹਦੇ ਕੱਪੜੇ।
ਆਹ ਵਾਲੀਆਂ, ਆਹ ਵਾਲੇ।
ਹੁਣ ਏਦਾਂ ਕਰਨਾ, ਮੈਂ ਇਹ ਚ ਵੜਨ ਲੱਗਾ ਤੇ ਤੁਸੀਂ ਢੱਕਣ ਲਾ ਕੇ ਮੈਨੂੰ ਦੁਬਾਰਾ ਇੰਡੀਆ ਘੱਲ ਦਿਓ।
ਤੇ ਆਹ ਪ੍ਰਭ ਦੇ ਨੇ। ਤੇ ਆਹ ਪੰਜੀਰੀ ਆ ਗਈ ਨਾਲ, ਤੇ ਉਹ ਦੇਸੀ ਘੀ ਆ, ਉਹ ਗਗਨ ਵਾਲੇ ਡੱਬੇ 'ਚ ਪਾ ਕੇ ਭੇਜਤਾ। ਤੇ ਇੱਧਰ ਪ੍ਰਭ
ਹੁਣ ਮੈਂ ਡੱਬੇ 'ਚ ਵੜਨ ਲੱਗਾ ਤੇ ਹੁਣ ਢੱਕਣ ਲਾ ਕੇ ਤੇ ਮੈਨੂੰ ਦੁਬਾਰਾ ਇੰਡੀਆ ਘੱਲ ਦਿਓ।
ਕਹਿੰਦਾ ਮੈਨੂੰ ਦੁਬਾਰਾ ਇੰਡੀਆ ਘੱਲ ਦੋ ਇਹਦੇ ਵਿੱਚ ਪਾ ਕੇ।
ਐਡਰੈਸ ਐਡਰੈਸ ਸਾਰਾ ਕੁਝ ਹੈਗਾ ਉੱਤੇ।
ਤੇ ਆ ਫੇਸ਼ੀਅਲ ਕਿੱਟ ਵੀ ਭੇਜੀ ਆ। ਇਹਦੇ 'ਚ ਪਤਾ ਨਹੀਂ ਕੀ ਹੈ ਸਮਾਨ, ਇਹ ਵੀ ਦੇਖਦੇ ਆ ਖੋਲ ਕੇ।
ਇਹ ਚ ਜ਼ਰੂਰ ਕਰ।
ਆਹ ਹੀ ਆ ਪਾਰਸਲ ਵਿੱਚ ਕਿਊਟ ਟੂ ਕਿਊਟ ਜੀ ਬੂਟ ਨੇ ਇਹ, ਸ਼ੂਜ਼ ਟਿੱਡੀ ਦੇ। ਟਿੱਡੀ ਦੇਖ ਲੈ ਦੇ ਸ਼ੂ। ਮਾਸੀ ਨੇ ਭੇਜਿਆ ਇਹ, ਮਾਸੀ ਨੇ ਦੇਖ ਕਿ ਮਾਸੀ thank you ਭੇਜਿਆ।
ਇਹ ਅੱਛਾ, ਟਿੱਡੇ ਦੁੱਧ ਪੀਂਦੇ।
ਹਾਂ, ਦੁੱਧ ਪੀਂਦੇ ਪਿਆ। ਸੋਹਣੇ ਆ ਨਾ ਇਹ ਵੀ। ਹਾਂ, ਸੂਟਾਂ ਨਾਲ ਭੇਜੇ ਹੋਏ ਆ। ਆ ਟਿੱਡੀ ਲਈ ਭੇਜਿਆ ਬ੍ਰੈਸਲੇਟ।
ਹੂੰ।
ਆ ਮੇਰਾ ਹੈ
ਤੁਸੀਂ ਸਿਖਾਉਂਦੇ ਨੀ ਉਹਨੂੰ ਕੁਛ?
ਕੜਾ।
ਸਿੰਪਲ ਸਿੰਪਲ ਆ ਚਾਂਦੀ।
ਸਿਖਾਇਆ ਜਿੰਨਾ ਕੁਛ ਨੂੰ ਆ ਗਿਆ ਸੀ।
ਕਦੇ ਹਫ਼ਤੇ ਤੋਂ ਕੰਮ ਨਹੀਂ ਕਰਦੇ।
ਜਿਵੇਂ ਸਾਡਾ ਭਈਆ ਆਇਆ ਸੀ ਨਾ, ਉਹਨੂੰ ਕੱਖ ਨਹੀਂ ਪਤਾ। ਸਾਰੀ ਨਹੀਂ ਤਾਂ ਹੁਣੇ ਲੱਗਦਾ ਰਹਿੰਦਾ।
ਆ ਲਿਪਸਟਿਕ
ਮੈਂ ਰਾਜੂ ਦੇ ਦੇ ਗੁਲਾਬ ਜਾਮੁਨ।
ਆ, ਟਿੱਡੀ ਦੀਆਂ ਬੰਗਾਂ ਨੇ। ਆਵੇ ਮੈਂ ਬਸੰਤੀ ਨੂੰ ਐ ਕਹਿੰਦੀ ਸੀ, ਪਾਰਸਲ ਦੇ ਪਾਰਸਲ ਆਈ ਜਾਂਦੇ ਆ। ਇੱਕ ਸਾਡਾ ਹੋਰ ਪਾਰਸਲ ਆ ਗਿਆ, ਨੇਲ ਕਟਰ। ਅਸੀਂ ਬੱਚਿਆਂ ਲਈ ਮੰਗਵਾਇਆ ਵਾ ਨੇਲ ਇਹਨਾਂ ਦੇ ਕੱਟਣ ਵਾਸਤੇ। ਤੇ ਬਾਕੀ ਦੇਖਦੇ ਆ ਹੁਣ ਇਹਦੇ ਵਿੱਚ ਸੈੱਲ ਵਗੈਰਾ ਪਾਵਾਂਗੇ, ਫਿਰ ਦੇਖਾਂਗੇ, ਕਿਉਂਕਿ ਇਹਨਾਂ ਦੀ ਪਿਦਨੀਆਂ ਦੇ ਨੇਲ ਦੇਖੋ ਬੜੇ ਵੱਡੇ ਵੱਡੇ ਹੋਏ ਪਏ। ਪੁੱਤ ਨੇਲ ਦਿਖਾਈਏ, ਉਹ ਦਿਖਾਉਂਦੀ ਨਹੀਂ ਪਈ। ਓਏ ਆੜੇ ਨੇਲ ਬੜੇ ਵੱਡੇ ਆ। ਜਿਹੜੇ ਇੰਡੀਆ ਤੋਂ ਪੰਜੀਰੀ ਆਈ ਆ, ਉਹ ਖਾ ਰਹੇ ਆ ਨਾਲ ਚਾਹ। ਪੰਜੀਰੀ ਬੜੀ ਟੇਸਟੀ ਆ। ਤੇ ਉਹਨਾਂ ਪਿਦਨੀ ਦੇ ਇਧਰ ਨੇਲ ਕੱਟੇ ਜਾ ਰਹੇ ਨੇ। ਸਹੀ ਕੱਟੇ ਜਾਂਦੇ ਨੇ।
ਹੂੰ।
ਆਪਾਂ ਹੁਣ ਹੋ ਗਏ ਆ ਰੈਡੀ ਤੇ ਆਪਾਂ ਵੀਡੀਓ ਲਈ ਕੀਤਾ ਹੈਗਾ, ਵੀਡੀਓ ਬਣਾਉਣੀ ਆ ਤਾਂ ਕਰਕੇ।
ਫੜੀ ਫੜੀ, ਇੱਕ ਮਿੰਟ, ਜਲਦੀ ਖੋਲਾਂ ਮੈਂ।
ਤੇ ਪਹਿਲਾਂ ਆਪਾਂ ਵੀਡੀਓ ਬਣਾ ਲਈਏ। ਤੇ ਆਪਾਂ ਰੈਡੀ ਹੋ ਗਏ ਆ, ਰੈਡ ਰੈਡ ਬਣੇ ਹੋਏ ਆ, ਕਿਉਂਕਿ ਇਹਦਾ ਮੰਥ ਵੀ ਕੰਪਲੀਟ ਹੋ ਗਿਆ ਸੀ ਇੱਕ ਮੰਥ, ਤੇ ਤਾਂ ਫੋਟੋ ਸ਼ੂਟ ਕਰਨਾ ਸੀ। ਤੇ ਨਾਲੇ ਤੁਹਾਨੂੰ ਹੁਣ ਫੇਸ ਦਿਖਾ ਰਹੇ ਆ ਆਪਣੀ ਬੇਟੀ ਦਾ।
ਹੂੰ।
ਉਹ ਕਰਿਓ ਫੇਸ ਸਹੀ, ਸਹੀ ਕਰਿਓ ਫੇਸ।
ਓ ਕਿੱਦਾਂ ਜੈਜੀ ਵੀ ਦਾ ਸਟਾਈਲ ਮਾਰਿਆ ਟਿੱਡੀ।
ਦੇਖ ਲਓ ਸਾਡੀ ਸੋਹਣੀ ਜੀ ਬੇਟੀ ਫਰੋਕ ਪਾ ਕੇ ਬੈਠੀ ਆ, ਬੈਂਡ ਬੂਟ ਲਾਇਆ ਪੂਰਾ, ਹਨਾ।
ਹੂੰ। ਹੂੰ।
ਤੇ ਹੁਣ ਆਪਾਂ ਬਸ ਕੇਕ ਰਹਿ ਗਿਆ ਵਾ, ਕੇਕ ਆਪਾਂ ਸਾਰੇ ਜਾਣੇ ਨੀਚੇ ਜਾ ਰਹੇ ਆ ਤੇ ਕੇਕ ਆਪਾਂ ਕੱਟਦੇ ਪਏ ਆ ਹੁਣ। ਹਾਂਜੀ, ਹੁਣ ਆਪਾਂ ਕੇਕ ਕੱਟਣ ਲੱਗੇ ਆ। ਇੱਥੇ ਨੀਚੇ ਕੇਕ ਕੱਟਾਂਗੇ ਤੇ ਕੇਕ ਪਹਿਲਾਂ ਲੈ ਆਈਏ ਫਰਿੱਜ ਚੋਂ।
ਕੇਕ ਸਾਡਾ ਫਰਿੱਜ ਵਿੱਚ ਪਿਆ ਆ। ਉਹ ਫੋਟੋ ਕਰ ਲੈ। ਸੱਸੂ ਨਾ ਨਾ ਹਣੀ।
ਸਾਡੀ ਬੰਦਾ ਕਿਤੇ ਮਾੜੀ ਹੋਊਗੀ ਫਿਰ ਐਂ ਲੱਗਦੇ ਨੇ ਐਂ ਜੱਟ ਐਂ।
ਇਹਨੂੰ ਤਾਂ ਪਾ ਕੇ ਫਿੱਕਾ ਜਿਹਾ ਬੁੱਢੀ ਬਣਾ ਲਿਆ ਨਾ।
ਜੱਟ ਐਂ ਹੁੰਦੇ।
ਤੁਸੀਂ ਬੋਲੇ ਨੀ ਕੁਛ।
ਆ ਚਟਨੀ।
ਕੋਈ ਨਹੀਂ, ਉਹ ਤਾਂ ਉੱਤੇ ਬੋਲੀ।
ਨਹੀਂ ਨਹੀਂ, ਲੰਡਨ ਉਤਰਨਾ, ਲੰਡਨ ਨੂੰ ਲੈ ਕੇ ਆਉਣਾ ਕਹਿੰਦੀ ਮੈਂ ਟੈਕਸੀ 250।
ਔਰ ਰਹਿੰਦੇ ਤਾਂ ਇੱਥੇ ਆਪਣੇ ਕੋਲ ਹੀ ਆ।
ਨੇੜੇ ਹੀ ਆ, ਚਲ ਵਧੀਆ।
15 ਕੁ ਮਿੰਟ।
ਤੇਰਾ ਬੀਬੂ ਨਜ਼ਰ
ਆ ਹੁਣ ਅਸੀਂ ਕੇਕ ਕੱਟਣ ਲੱਗੇ ਆ, ਸਾਰੇ ਜਾਣੇ ਬੈਠੇ ਨੇ।
ਸਗਲੇ ਵੀ ਸੀਗੇ ਮੇਰੇ ਨਾਲ ਕਬਲੋ।
ਉਧਰ ਤਕਦੀਰੋ ਵੇਖ ਲਓ, ਤਕਦੀਰੋ ਦਾ ਮੂੰਹ ਦਿਖਾਈ। ਕਮਲ, ਤਕਦੀਰੋ ਦਾ ਮੂੰਹ ਦਿਖਾਈ। ਉਹ ਤਕਦੀਰੋ ਵੇਖ ਲਓ, ਉਹ ਤਕਦੀਰੋ ਬੈਠੀ ਆ, ਤਕਦੀਰੋ ਬੈਠੀ ਆ। ਇੱਧਰ ਇੱਧਰ ਆ ਬੈਠੀ ਆ। ਤੇ ਕੇਕ ਕੱਟਣ ਲੱਗੇ ਹੁਣ ਆਪਾਂ।
ਉੱਤੋਂ ਹਾਂ ਥੱਲੇ ਨੂੰ ਹੈ। ਰੱਬ ਤੇਰਾ ਹੱਥ ਨਹੀਂ।
Congratulations. Let's celebration. Congratulations.
ਬਸ ਕੱਟਿਆ ਗਿਆ, ਲਾਇਆ ਨਹੀਂ ਲਫਾਫਾ ਆਪਾਂ।
Birthday.
ਆ ਲਾਉਣਾ ਸੀ।
ਚੱਲ ਕੋਈ ਨਹੀਂ।
ਨੰਦ ਕੌਰ ਨੰਦਨੀ।
ਬਸ ਰਹਿੰਦੀ ਲਾਉਣ ਨੂੰ ਇਹਦੇ ਮੂੰਹ ਨਾਲ। ਚਮਚਾ ਨਹੀਂ ਲਿਆਂਦਾ।
ਉਹ ਕਵਰ ਸਾਈਡ ਦੇ ਤੇ ਲਾਇਆ ਨਹੀਂ ਹੈਗਾ।
ਉਹੀ ਹੈ ਨਾ, ਕਵਰ ਨਹੀਂ ਲਾਇਆ।
ਪਿਤਨੀ ਤੂੰ ਵੇਲਾ ਅੱਛਾ ਜੇ ਕਰੀ ਜਾਨੀ।
ਚਲੋ, ਆ ਲਾਇਆ ਹੀ ਨਹੀਂ ਪ੍ਰਭ ਆਪਾਂ।
ਲੋਕਾਂ ਨੂੰ ਪਤਾ ਨਹੀਂ ਅਸੀਂ ਇੰਗਲੈਂਡ ਆਏ ਆ, ਕਿਉਂ ਸਾਡੇ ਘਰੇ ਤੂੰ ਦੂਜਾ ਪਾਉਣਾ ਲੁਟੇਰੇ ਇਹਨਾਂ ਨੇ ਇੰਗਲੈਂਡ ਗਏ।
ਫੋਟੋ ਇਹਦੇ ਲਾਉਂਦੀ ਆ ਨਾ।
ਉਹ ਸੁਦੀਪ ਇਹ ਕਿੰਨੇ ਦੇ ਹੱਥ ਕਿੱਡੇ ਸੋਹਣੇ ਫੜੇ ਕਵਰ।
ਚੱਲ।
ਪ੍ਰਭ, ਮੜੇ ਵਿਖਾਈ ਇਹਨਾਂ ਦੇ ਹੱਥ ਫੜੇ ਕਲੋਜ਼ ਤੋਂ ਵੀਡੀਓ ਬਣਾ ਵੀਡੀਓ। ਮੈਨੂੰ ਤਾਂ ਮਾੜਾ ਜਿਹਾ ਨਹੀਂ ਕੁਛ ਕਰਨ ਦਿੰਦੇ।
ਉਹੀ ਮਾਰ ਕੇ ਚੌਂਕੜੀ ਬੈਠੀ।
ਇੱਦਾਂ ਹੀ ਬੈਠੀ ਹੋਏ।
ਤੁਹਾਨੂੰ ਬੋਣੇ ਨਹੀਂ ਆਉਂਦੇ ਜਵਾਕ।
ਚਲੋ ਫੋਟੋ ਖਿੱਚੋ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹਨਾਂ ਦੇ ਦੇਸ਼ ਲਾਇਕ ਨਹੀਂ ਹੈਗਾ।
ਸਹੀ ਗੱਲ, ਇਹਨਾਂ ਨੇ ਜਿਹੜੇ ਚਮਚੇ ਛੱਡ ਕੇ
ਹਾਂ, ਫੋਟੋ ਸ਼ੂਟ ਕਰਾ ਲਾ ਤੂੰ ਤੇ ਉਹ ਕੇਕ ਦੀ ਕੀ ਹਾਲਤ ਕੀਤੀ ਆ।
ਬਸ ਕਰ।
ਹਾਂਜੀ, ਹੁਣ ਆਪਾਂ ਕੇਕ ਵਗੈਰਾ ਕੱਟ ਲਿਆ ਸੀਗਾ ਤੇ ਫ੍ਰੀ ਹੋ ਗਏ ਸੀਗੇ। ਕੇਕ ਕੱਟ ਬੈਠੇ ਨੇ ਨਾ, ਗੱਲਾਂ ਕਰਦੀ ਪਈ, ਕਿੱਧਰ ਦੇਖਦੀ ਪਈ ਏ? ਹੂੰ। ਤੇ ਅੱਜ ਇਹ ਪੂਰੇ ਇੱਕ ਮਹੀਨੇ ਦੀ ਹੋ ਗਈ ਆ ਤੇ ਇਦੋਂ ਪਹਿਲਾਂ ਸਾਡੇ ਵਲੌਗ ਅਸੀਂ ਨਹੀਂ ਬਣਾਏ ਕਿਉਂਕਿ ਮੈਂ ਥੋੜਾ ਸਹੀ ਨਹੀਂ ਰਹਿੰਦੀ ਸੀ, ਤਾਂ ਕਰਕੇ ਸਾਡੇ ਵਲੌਗ ਨਹੀਂ ਆਉਂਦੇ ਸੀ। ਹੁਣ ਇਦੋਂ ਬਾਅਦ ਆਪਾਂ ਥੋੜਾ ਕੰਟੀਨਿਊ ਰਵਾਂਗੇ, ਵਲੌਗ ਆਪਣੇ ਆਇਆ ਕਰਨਗੇ। ਪਹਿਲਾਂ ਮੈਰਿਜ ਦੇ ਵਲੌਗ ਆਉਣਗੇ, ਉਸ ਤੋਂ ਬਾਅਦ ਇੱਕ ਤੁਹਾਡੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ, ਉਹ ਵੀ ਤੁਹਾਨੂੰ ਦਵਾਂਗੇ। ਤੇ ਤੁਸੀਂ ਸਾਡੇ ਵਲੌਗ ਨਾਲ ਜੁੜੇ ਰਹੋ, ਡੇਲੀ ਵਲੌਗ ਹੁਣ ਵੇਖਿਆ ਕਰੋਗੇ ਤੁਸੀਂ। ਤੇ ਹੁਣ ਆਪਾਂ ਇਸ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ।
Let's
ਬਸ ਕੱਟਿਆ ਗਿਆ, ਲਾਇਆ ਨਹੀਂ ਲਫਾਫਾ ਆਪਾਂ।
ਬਰਥਡੇ।
ਆ ਲਾਉਣਾ ਸੀ।
ਚਲ ਕੋਈ
ਲਾਉਣ ਨੂੰ ਇਹਦੇ ਮੂੰਹ ਨਾਲ। ਚਮਚਾ ਨਹੀਂ ਲਿਆਂਦਾ।
ਉਹ ਆਪਾਂ ਕਵਰ ਸਾਈਡ ਦੇ ਤੇ ਲਾਇਆ ਨਹੀਂ ਹੋਇਆ।
ਉਹੀ ਹੈ ਨਾ, ਕਵਰ ਨਹੀਂ ਲਾਇਆ।
ਕਿਦਨੀ ਤੂੰ ਵੇਲਾ ਬੱਚਿਆਂ ਦੇ ਕਰੀ ਜਾਨੀ।
ਚਲੋ।
ਚਲੋ।
ਆ ਲਾ।
ਮੈਂ ਤਾਂ ਪਤਾ ਨਹੀਂ ਕੱਢੇ ਵਿੱਚ ਪੀਪੇ ਘੱਲੇ ਹੋਣੇ ਘਰਦਿਆਂ ਨੇ। ਆਹ ਪੀਪੀਆਂ ਜੀਆਂ ਲੈ, ਆਹ ਕੋਈ ਪੰਜੀਰੀ ਆ ਯਾਰ।
ਆ ਤੇਰੀ ਆ, ਉਹ ਮੇਰੀ ਆ।
ਇਹ ਜ਼ਿਆਦਾ ਤਾਂ ਜਦੋਂ ਜਿੰਮੀ ਨੇ ਕਤੂਰੇ ਦਿੱਤੇ ਸੀ ਉਦੋਂ।
ਮੈਨੂੰ ਜ਼ਿਆਦਾ ਭਰਾ ਮੈਂ ਤੈਨੂੰ ਦੇਤੀ ਸੀ, ਇੱਦਾਂ ਜ਼ਿਆਦਾ ਤੇ ਮੈਂ ਤੈਨੂੰ ਦੇਤੀ ਸੀ ਤੇ ਨਹੀਂ।
ਉਹ ਗੱਲ ਤਾਂ ਉਹੀ ਆ।
ਨਾਲੇ ਭਰਾ ਮੈਨੂੰ ਔਖਾ ਹੋ ਜਾਣਾ ਨਾ ਫਿਰ, ਤੂੰ ਐਡਿਟ ਕਰਨਾ। ਲਿਆ ਫੜਾ ਉਹਨਾਂ। ਤੂੰ ਕੱਢ ਹੁਣ।
Mute ਕਰ